ਗੁਰਵੰਸ਼ਦੀਪ ਮੇਰਾ ਬੇਟਾ, ਚੌਦਾਂ ਜੁਲਾਈ ਨੂੰ ਇਹਨੂੰ ਇੰਗਲੈਂਡ ਭੇਜਿਆ ਸੀ। ਇਹ ਬਿਮਾਰ ਹੋ ਗਿਆ, ਉੱਥੇ ਜਾ ਕੇ ਇਹਨੂੰ ਹਸਪੀਟਲ ਦਾਖਲ ਕਰਾਇਆ। ਸਰ, ਮੇਰਾ ਨਾਮ ਸੁਖਦੇਵ ਸਿੰਘ ਆ ਅਤੇ ਗੁਰਵੰਸ਼ਦੀਪ ਮੇਰਾ ਬੇਟਾ, ਚੌਦਾਂ ਤਰੀਕ ਨੂੰ, ਚੌਦਾਂ ਜੁਲਾਈ ਨੂੰ ਇਹਨੂੰ ਇੰਗਲੈਂਡ ਭੇਜਿਆ ਸੀ। ਦੋ ਤਿੰਨ ਹਫ਼ਤਿਆਂ ਬਾਅਦ ਇਹ ਬਿਮਾਰ ਹੋ ਗਿਆ, ਉੱਥੇ ਜਾ ਕੇ ਇਹਨੂੰ ਹਸਪੀਟਲ ਦਾਖਲ ਕਰਾਇਆ ਅਤੇ ਡਾਕਟਰ ਕਹਿੰਦੇ ਇਹਨੂੰ ਅਟੈਕ ਆਇਆ ਵਾ, ਬ੍ਰੇਨ ਦਾ ਅਟੈਕ ਆਇਆ ਵਾ ਅਤੇ ਅੱਠ ਸੱਤ ਅੱਠ ਦਿਨ ਹਸਪੀਟਲ ਰਿਹਾ ਅਤੇ ਪਰਸੋਂ ਇਹਦੀ ਡੈਥ ਹੋ ਗਈ ਹੈ।
ਤੁਹਾਨੂੰ ਕਿਵੇਂ ਪਤਾ ਲੱਗਾ ਡੈਥ ਹੋ ਗਈ?
ਉਹ ਡਾਕਟਰਾਂ ਨੇ ਸਾਨੂੰ ਫੋਨ ਕਾਲ ਕਰਕੇ ਕਿਹਾ ਵੀ ਤੁਸੀਂ ਗੁਰਵੰਸ਼ਦੀਪ ਦੇ ਡੈਡ ਬੋਲਦੇ ਆ? ਮੈਂ ਕਿਹਾ ਜੀ ਹਾਂਜੀ। ਕਹਿੰਦੇ ਵੀ ਆ ਤੁਹਾਡੇ ਬੇਟੇ ਦੀ ਮੌਤ ਹੋ ਗਈ ਆ ਅਤੇ ਵੀ ਸਾਨੂੰ ਬਹੁਤ ਦੁੱਖ ਹੋਣ ਡਿਆ ਤੁਹਾਨੂੰ ਦੱਸਣ 'ਤੇ, ਅਤੇ ਸਾਡੀ ਪ੍ਰਸ਼ਾਸਨ ਤੋਂ ਮੰਗ ਆ ਵੀ ਛੇਤੀ ਤੋਂ ਛੇਤੀ ਉਹਨੂੰ ਇੱਥੇ ਲਿਆਂ ਲਿਆਂਦਾ ਜਾਵੇ ਅਤੇ ਜਿਹੜੀ ਵੀ ਪ੍ਰਸ਼ਾਸਨ ਸਾਡੀ ਮਦਦ ਕਰ ਸਕਦਾ ਤਾਂ ਉਹ ਕੀਤੀ ਜਾਵੇ।
ਇੱਥੋਂ ਅਹ, ਰਹਿੰਦੇ ਗਏ ਕਦੋਂ ਇੱਥੋਂ ਸਿੱਧੇ?
ਹਾਂਜੀ।
ਇੱਥੋਂ ਗਏ ਕਦੋਂ ਕੁਛ ਉੱਤੇ ਹੈ ਕੋਈ ਰਿਸ਼ਤੇਦਾਰ ਦਾ?
ਉੱਥੇ ਸੁੱਧੇ ਇੱਥੋਂ ਗਏ ਸੀ, ਉੱਥੇ ਆਪਣੇ ਰਿਸ਼ਤੇਦਾਰ ਸੀਗੇ, ਮਾਮਾ ਸੀ ਇਹਦਾ, ਭੂਆ ਦੇ ਲੜਕੇ ਆਪਣੇ ਹੈਗੇ ਕਾਫੀ ਰਿਸ਼ਤੇਦਾਰੀ ਉਹਨਾਂ ਦੇ ਕੋਲ। ਉਹਨਾਂ ਹੀ ਜਦੋਂ ਬਿਮਾਰ ਆ ਮੈਨੂੰ ਫੋਨ ਆਇਆ, ਉਹਨਾਂ ਹੀ ਹੋਸਪਿਟਲ ਇਹਨੂੰ ਦਾ ਐਡਮਿਟ ਕਰਾਇਆ ਉੱਥੇ।
ਕਿੰਨੀ ਉਮਰ ਸੀ ਇਸ ਵੇਲੇ ਉਹਨਾਂ ਦੀ?
ਇਸ ਵੇਲੇ ਵੀਹ ਸਾਲ ਦੇ ਵਿੱਚ ਲੱਗਾ ਸੀ ਜੀ, ਵੀਹ ਸਾਲ ਦੀ ਉਮਰ ਸੀ ਉਹਦੀ।
ਠੀਕ ਹੈ। ਹੋਰ ਕੋਈ ਤੁਹਾਡੀ ਮੰਗ ਕੋਈ ਸਰਕਾਰ ਤੋਂ ਕੀ ਕਰਨਾ ਚਾਹੁੰਦੇ?
ਸਰਕਾਰ ਸਾਡੀ ਮਦਦ ਕਰੇ, ਭਗਵੰਤ ਮਾਨ ਤੋਂ ਸਾਡੀ ਇਹੀ ਮਦਦ ਆ ਵੀ ਉਹ ਸਾਡੀ ਹੈਲਪ ਕਰੇ। ਪਾਰਟੀ ਨਾਲ ਉਸ ਨਾਲ ਜੁੜੇ ਹੋਏ ਹਾਂ ਅਸੀਂ ਅਤੇ ਉਹਨਾਂ ਨੂੰ ਮੂਹਰੇ ਹੋ ਕੇ ਉਹਨਾਂ ਨਾਲ ਹੀ ਇੱਥੇ ਪਿੰਡ 'ਚ ਵੀ ਜੋ ਵੀ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਨਿਭਾਈ, ਤਾਂ ਉਹਨਾਂ ਤੋਂ ਸਾਡੀ ਇਹੀ ਮਦਦ ਆ ਵੀ ਸਾਡੀ ਬਾਂਹ ਫੜਨ, ਇੱਥੇ ਆਣ ਕੇ ਸਾਡਾ ਹਾਲ ਚਾਲ ਪੁੱਛਣ।
ਤੇ ਉੱਥੋਂ ਲੈ- ਲਾਸ਼ ਲੈ ਕੇ ਆਉਂਦਾ ਕੋਈ?
ਲਾਸ਼ ਦਾ ਵੀ ਸਾਡੀ ਮਦਦ ਕਰਨ, ਜੋ ਵੀ ਉੱਧਰ ਪੇਪਰਾਂ 'ਚ ਰੁਕਾਵਟ ਪੈਂਦੀ ਆ ਉਹ ਉਹ ਉੱਥੇ ਫੋਨ ਕਰਕੇ ਉਹਨਾਂ ਨੂੰ ਜੋ ਵੀ ਆ ਉਹ ਰੁਕਾਵਟ ਕੱਢਣ, ਅਤੇ ਸਾਡਾ ਇਹ ਬੇਨਤੀ ਹੈ ਵੀ ਸਾਡੇ ਬੇਟੇ ਦੀ ਲਾਸ਼, ਸਾਡੀ ਮਿੱਟੀ ਸਾਡੇ ਘਰੇ ਚਲੋ ਆਵੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.